ਵਿਦੇਸ਼ ਤੋਂ ਆਇਆ ਇੱਕ ਨੌਜਵਾਨ ਜੋ ਕਿ ਬੀਤੇ ਦਿਨੀ ਆਪਣੇ ਦੋਸਤ ਦੇ ਵਿਆਹ ਦੇ ਵਿੱਚ ਗਿਆ ਸੀ। ਵਿਆਹ ਤੋਂ ਵਾਪਸ ਆਉਂਦੇ ਸਮੇਂ ਉਸਨੇ ਆਪਣੇ ਰਿਸ਼ਤੇਦਾਰ ਨੂੰ ਵੀ ਉਸਦੇ ਘਰ ਛੱਡ ਦਿੱਤਾ, ਪਰ ਉਸ ਤੋਂ ਬਾਅਦ ਜਦੋਂ ਉਹ ਇਕੱਲਾ ਹੀ ਆਪਣੀ ਥਾਰ ਦੇ ਵਿੱਚ ਸਵਾਰ ਹੋ ਕੇ ਵਾਪਸ ਆ ਰਿਹਾ ਸੀ ਤਾਂ ਉਸ ਤੋਂ ਬਾਅਦ ਉਸ ਦੀ ਜਾਨ ਲਈ ਗਈ। ਮ੍ਰਿਤਕ ਨੌਜਵਾਨ ਦੀ ਪਛਾਣ ਹਰਦੇਵ ਸਿੰਘ ਠਾਕੁਰ ਵਾਸੀ ਚੱਕਮੀਰ ਜ਼ਿਲ੍ਹਾ ਪਠਾਨਕੋਟ ਦੇ ਵਜੋਂ ਕੀਤੀ ਗਈ ਸੀ, ਜੋ ਕਿ ਆਸਟ੍ਰੇਲੀਆ ਤੋਂ ਆਪਣੇ ਪਿੰਡ ਪਰਤਿਆ ਸੀ। ਇਸ ਮੌਕੇ ਤੇ ਪਰਿਵਾਰਕ ਮੈਂਬਰ ਜੋ ਕਿ ਇੱਥੇ ਮੌਜੂਦ ਸੀ, ਉਹਨਾਂ ਦੱਸਿਆ ਕਿ ਪਤਾ ਨਹੀਂ ਲੱਗ ਰਿਹਾ ਕਿ ਇਸ ਨੌਜਵਾਨ ਦੇ ਨਾਲ ਆਖਿਰਕਾਰ ਵਾਪਰਿਆ ਕੀ ਹੈ ਤੇ ਕਿਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਪੂਰੀ ਵਾਰਦਾਤ ਨੂੰ ਲੈ ਕੇ ਪੁਲਿਸ ਵਾਲਿਆਂ ਦੇ ਵੱਲੋਂ ਛਾਣਬੀਣ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਅਤੇ ਇਹ ਸੁਣ ਕੇ ਪਰਿਵਾਰਕ ਮੈਂਬਰਾਂ ਨੂੰ ਵੀ ਯਕੀਨ ਨਹੀਂ ਹੋ ਪਾ ਰਿਹਾ। ਬੀਤੇ ਕੱਲ੍ਹ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਐਨ ਆਰ I ਦੀ ਜਾਨ ਲੈਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਅਠਤਾਲੀ ਘੰਟਿਆਂ ਦੇ ਅੰਦਰ ਇਸ ਨੂੰ ਸੁਲਝਾ ਲਿਆ ਹੈ। ਦੱਸ ਦਈਏ ਕਿ ਹਰਦੇਵ ਸਿੰਘ ਨੂੰ ਖਤਮ ਕਰਨ ਵਾਲਾ ਕੋਈ ਹੋਰ ਨਹੀਂ ਸਗੋਂ ਉਹ ਵਿਅਕਤੀ ਸੀ ਜਿਸ ਨੂੰ ਕਿ ਉਹ ਪਹਿਲਾਂ ਤੋਂ ਜਾਣਦਾ ਸੀ, ਪਰ ਇਸ ਦੇ ਪਿੱਛੇ ਦਾ ਕਾਰਨ ਬਣੀ ਹੈ ਉਹ ਕੁੜੀ ਦੋਸਤ ਜੋ ਕਿ ਇੱਕ ਨਹੀਂ ਸਗੋਂ ਦੋਵਾਂ ਮੁੰਡਿਆਂ ਦੀ ਹੀ ਸਹੇਲੀ ਸੀ। N R I Hardev Singh ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹੀ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਪੂਰੀ ਵਾਰਦਾਤ ਹੋਈ ਸੀ ਅਤੇ ਅਠਤਾਲੀ ਘੰਟਿਆਂ ਦੇ ਵਿੱਚ ਉਹ ਇਸ ਨੂੰ ਸੁਲਝਾਉਣ ਦੇ ਵਿੱਚ ਸਫਲ ਹੋਏ ਨੇ। ਉਹਨਾਂ ਦੱਸਿਆ ਮ੍ਰਿਤਕ ਹਰਦੇਵ ਸਿੰਘ ਦੀ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਪਰਮਾਨੰਦ ਨਿਵਾਸੀ ਇੱਕ ਲੜਕੀ ਦੇ ਨਾਲ ਦੋਸਤੀ ਹੋਈ ਸੀ। ਉਸ ਦੇ ਨਾਲ ਉਹ ਫੋਨ ਤੇ ਗੱਲਬਾਤ ਕਰਦਾ ਸੀ। ਇਸ ਤੋਂ ਬਾਅਦ ਲੜਕੀ ਦੀ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਅਮਰੀਕਾ ਤੋਂ ਆਏ ਮਨਦੀਪ ਸਿੰਘ ਵਾਸੀ ਪਿੰਡ ਗੋਤੇਖੋਰ ਜ਼ਿਲ੍ਹਾ ਗੁਰਦਾਸਪੁਰ ਦੇ ਨਾਲ ਵੀ ਦੋਸਤੀ ਹੋ ਗਈ। ਉਹਨਾਂ ਦੱਸਿਆ ਹਰਦੇਵ ਤਿੰਨ ਮਾਰਚ ਦੀ ਰਾਤ ਲੜਕੀ ਦੇ ਨਾਲ ਮਿਲਣ ਪਹੁੰਚਿਆ ਸੀ, ਜਿਸ ਦੇ ਚਲਦਿਆਂ ਉਹ ਰਾਤ ਸਮੇਂ ਪਰਮਾਨੰਦ ਪਹੁੰਚਿਆ, ਜਿੱਥੇ ਕਿ ਉਸ ਦੀ ਲੜਕੀ ਦੋਸਤ ਦਾ ਦੂਸਰਾ ਦੋਸਤ ਮਨਦੀਪ ਵੀ ਪਹੁੰਚ ਚੁੱਕਿਆ ਸੀ। ਰਾਤ ਦੇ ਸਮੇਂ ਹਰਦੇਵ ਸਿੰਘ ਦਾ ਮਨਦੀਪ ਸਿੰਘ ਦੇ ਨਾਲ ਝਗੜਾ ਹੋ ਗਿਆ। ਮਨਦੀਪ ਅਤੇ ਹਰਦੇਵ ਆਪਸ ਦੇ ਵਿੱਚ ਖੈਬੜ ਗਏ ਤੇ ਉਸ ਤੋਂ ਬਾਅਦ ਇੱਕ ਨੇ ਦੂਜੇ ਦੀ ਜਾਨ ਲੈ ਲਈ। ਦੱਸ ਦਈਏ ਕਿ ਮਨਦੀਪ ਸਿੰਘ ਮਰਸੀਡੀਜ਼ ਗੱਡੀ ਤੇ ਫਰਾਰ ਹੋ ਗਿਆ ਸੀ। ਪੁਲਿਸ ਨੇ ਉਸ ਨੂੰ ਬਰਾਮਦ ਕਰ ਲਿਆ ਤੇ ਨਾਲ ਹੀ ਪੂਰਾ ਮਸਲਾ ਸੁਲਝਾਉਂਦੇ ਹੋਏ ਦੱਸਿਆ ਕਿ ਇਹ ਵਿਆਹਿਆ ਹੋਇਆ ਮੁੰਡਾ ਜੋ ਕਿ ਬੱਚੇ ਦਾ ਪਿਓ ਵੀ ਸੀ, ਉਸ ਦੇ ਇਸ ਕੁੜੀ ਦੇ ਨਾਲ ਸਬੰਧ ਸੀ, ਉਸ ਦੀ ਸਹੇਲੀ ਸੀ ਇਹ। ਤੇ ਦੂਸਰੇ ਪਾਸੇ ਇੱਕ ਹੋਰ ਮੁੰਡਾ, ਉਸ ਦੀ ਵੀ ਇਹ ਕੁੜੀ ਸਹੇਲੀ ਸੀ, ਉਸ ਦੇ ਨਾਲ ਨਵੀਂ ਨਵੀਂ ਦੋਸਤੀ ਹੋਈ ਸੀ। ਦੋਵੇਂ ਮੁੰਡੇ ਇੱਕੋ ਰਾਤ ਕੁੜੀ ਨੂੰ ਮਿਲਣ ਪਹੁੰਚ ਜਾਂਦੇ ਨੇ ਅਤੇ ਉਸੇ ਦੌਰਾਨ ਹੀ ਇੱਕ ਦੂਸਰੇ ਦਾ ਸਾਹਮਣਾ ਕਰਨ ਤੋਂ ਬਾਅਦ ਜਾਨ ਲਈ ਜਾਂਦੀ ਹੈ।
ਇੱਕ N R I Hardev Singh the murder ਹੋਇਆ ਸੀ ਪਰਮਾਨੰਦ ਹਾਈਵੇ ਦੇ ਉੱਪਰ, ਉਹਨੂੰ ਸੁਲਝਾ ਲਿਆ ਗਿਆ। ਇਹ ਜਿਹੜਾ ਪਰਮਾਨੰਦ ਦੇ ਨੇੜੇ ਹਰਦੇਵ ਸਿੰਘ ਦਾ ਮਰਡਰ ਹੋਇਆ ਸੀ, ਇਹ ਇੱਕ ਦੂਸਰੇ N R I Mandeep Singh, ਜੋ ਕਿ ਯੂ ਐਸ ਏ ਦਾ ਨਿਵਾਸੀ ਆ, ਉਹਦੇ ਵੱਲੋਂ ਕੀਤਾ ਗਿਆ। ਇਸ ਦੇ ਪਿੱਛੇ ਜਿਹੜਾ ਕਾਰਨ ਹੈ ਕਿ ਦੋਵੇਂ ਹੀ, ਹਰਦੇਵ ਸਿੰਘ ਜਿਹੜਾ ਕਿ ਵਿਆਹੁਤਾ ਆ, ਉਹਦਾ ਇੱਕ ਬੱਚਾ ਵੀ ਆ, ਤੇ ਮਨਦੀਪ ਸਿੰਘ ਜਿਹੜਾ ਕਿ ਅਨਮੈਰਿਡ ਆ, ਪਰ ਦੋਵਾਂ ਦੀ ਉਮਰ ਤੀਹ ਸਾਲ ਆ। ਇਹਨਾਂ ਦੋਵਾਂ ਦੇ ਜਿਹੜੇ ਹੈਗੇ ਆ ਦੋਸਤਾਨਾ ਸੰਬੰਧ ਇੱਕ ਲੜਕੀ ਨਾਲ ਸੀ। ਇੱਕ ਲੜਕੀ ਨੂੰ ਮਿਲਣ ਵਾਸਤੇ ਪਹਿਲਾਂ ਮਨਦੀਪ ਸਿੰਘ ਆਪਣੀ ਮਰਸੀਡੀਜ਼ ਕਾਰ, ਜਿਹੜੀ ਹੈ ਕਿ ਇਹਨੇ ਰੈਂਟਲ ਬੇਸਿਸ ਦੇ ਉੱਤੇ, ਸੈਲਫ ਡਰਿਵਨ ਰੈਂਟਲ ਬੇਸਿਸ ਦੇ ਉੱਤੇ ਲਈ ਸੀ ਮੋਹਾਲੀ ਤੋਂ, ਉਸ ਮਰਸੀਡੀ ਕਾਰ ਦੇ ਉੱਤੇ ਗਿਆ। ਉਸ ਤੋਂ ਬਾਅਦ ਲ- ਰਾਤ ਪੈਣ ਕਾਰਨ ਕਰਕੇ ਉਹ ਲੜਕੀ ਜਿਹੜੀ ਹੈਗੀ ਆ, ਉਹ ਇਹਨੂੰ ਮਿਲਣ ਵਾਸਤੇ ਪਿੰਡੋਂ ਬਾਹਰ ਨਹੀਂ ਆਈ। ਤੇ ਇਨ ਦਾ ਮੀਨਵਾਈਲ ਉਸੇ ਲੜਕੀ ਦਾ ਦੂਸਰਾ ਦੋਸਤ ਹਰਦੇਵ ਸਿੰਘ, ਜਿਹੜਾ ਉਹ ਵੀ ਐਨ ਆਰ ਆਈ ਆਸਟ੍ਰੇਲੀਆ ਦਾ ਪੱਕਾ ਨਿਵਾਸੀ ਆ, ਉਹ ਮਿਲਣ ਵਾਸਤੇ ਚਲਾ ਗਿਆ। ਦੋਨਾਂ ਨੇ ਉੱਥੇ ਜਾ ਕੇ ਇੱਕ ਦੂਜੇ ਦਾ ਇਹਨਾਂ ਨੂੰ ਪਹਿਲਾਂ ਇੱਕ ਸਟੇਜ ਤੇ ਜਾ ਕੇ ਇਹਨਾਂ ਨੂੰ ਪਤਾ ਪਤਾ ਲੱਗ ਚੁੱਕਾ ਸੀ ਕਿ ਅਸੀਂ ਇੱਕੋ ਲੜਕੀ ਦੇ ਦੋਸਤ ਆ। ਤੇ ਉੱਥੇ ਜਾ ਕੇ ਇਹਨਾਂ ਦੀ ਆਪਸ ਵਿੱਚ ਸਕਫਲ ਹੋਈ ਆ। ਸਕਫਲ ਦੇ ਦੌਰਾਨ ਹਰਦੇਵ ਸਿੰਘ ਪਾਸ ਜਿਹੜਾ ਰਿਵਾਲਵਰ ਸੀਗਾ, ਲਾਇਸੈਂਸ ਇਹਦੇ ਕੋਲ ਹੈ ਪਰ ਲਾਇਸੈਂਸ ਦੇ ਉੱਤੇ ਰਿਵਾਲਵਰ ਨਹੀਂ ਚੜਿਆ ਹੋਇਆ। ਰਿਵਾਲਵਰ ਇਹਦੇ ਕਿਸੇ ਰਿਸ਼ਤੇਦਾਰ ਦਾ, ਜਿਹੜਾ ਕਿ ਇਹ ਮੰਗਵਾ ਜਾਂ ਉਧਾਰਾ ਲੈ ਕੇ ਗਿਆ ਸੀਗਾ। ਉਸ ਰਿਵਾਲਵਰ ਨਾਲ ਜਿਹੜਾ ਹੈਗਾ ਮਨਦੀਪ ਸਿੰਘ ਦੇ ਉੱਤੇ ਇਹਨੇ ਅ, ਤਾਣਿਆ। ਸਕਫਲ ਦੇ ਦੌਰਾਨ ਮਨਦੀਪ ਸਿੰਘ ਨੇ ਇਹਦਾ ਹੀ ਰਿਵਾਲਵਰ ਖੋਹ ਕੇ ਇਹਦਾ ਕਤਲ ਕਰ ਦਿੱਤਾ ਇੱਕ ਗੋਲੀ ਮਾਰ ਕੇ। ਉਸ ਤੋਂ ਬਾਅਦ ਮਨਦੀਪ ਸਿੰਘ ਜਿਹੜਾ ਹੈਗਾ ਉਸੇ ਮਰਸੈਡੀ ਕਾਰ ਦੇ ਉੱਤੇ ਜਿਹੜਾ ਹੈਗਾ ਉਹ ਭੱਜ ਜਾਂਦਾ। ਮਰਸੀਡੀਜ਼ ਕਾਰ ਜਿਹੜੀ ਹੈਗੀ ਆ, ਵਾਈਟ ਕਲਰ ਦੀ ਰੈਂਟਲ ਕਾਰ ਆ, ਉਹ ਬਰਾਮਦ ਕਰ ਲਈ ਗਈ ਆ ਅ, ਕਰਤਾਰਪੁਰ ਤੋਂ।
ਇਸ ਪੂਰੀ ਘਟਨਾ ਦੇ ਖੁਲਾਸਾ ਹੋਣ ਤੋਂ ਪਹਿਲਾਂ ਪਰਿਵਾਰਕ ਮੈਂਬਰਾਂ ਦੇ ਜ਼ਿਹਨ ਦੇ ਵਿੱਚ ਕੀ ਸੀ, ਕਿਵੇਂ ਇਹ ਸਾਰੀ ਘਟਨਾ ਵਾਪਰੀ ਸੀ, ਉਹਨਾਂ ਨੂੰ ਕਿਵੇਂ ਪਤਾ ਲੱਗਿਆ ਤੇ ਉਹ ਕੀ ਕਹਿ ਰਹੇ ਸਨ, ਉਹ ਵੀ ਜਾਣ ਲੈਂਦੇ ਹਾਂ।
ਮੈਂ ਉਹਨਾਂ ਦਾ ਤਾਏ ਦਾ ਲੜਕਾ ਹਾਂ। ਔਰ ਜਿਸ ਤਰ੍ਹਾਂ ਸਾਨੂੰ ਪਹਿਲਾਂ ਪਤਾ ਹੀ ਸੀਗਾ ਕਿ ਉਹ ਅੰਮ੍ਰਿਤਸਰ ਗਿਆ ਸੀ, ਆਪਣੇ ਮੈਰਿਜ ਤੇ ਗਿਆ ਸੀ ਆਪਣੇ ਦੋਸਤ ਦੀ। ਔਰ ਸਾਨੂੰ ਸਵੇਰੇ ਲੱਗਿਆ ਪਤਾ ਕਿ ਇਸ ਇਸ ਤਰ੍ਹਾਂ ਗੱਲ ਹੋ ਗਈ ਆ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਉਹਦਾ ਕਤਲ ਅਹ, ਕਰ ਦਿੱਤਾ ਹੈ। ਤੇ ਅਸੀਂ ਬਹੁਤ ਹੈਰਾਨ ਹੈ ਕਿ ਆਪਣੇ ਸਾਨੂੰ ਕੁਝ ਸਮਝ ਨਹੀਂ ਆ ਰਹੀ ਕਿ ਕੀ ਕਿੱਦਾਂ ਹੋਇਆ, ਕੀ ਜਾਂ ਪਲੈਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ। ਸਾਨੂੰ ਹਾਲੇ ਕੁਝ ਵੀ ਸਮਝ ਨਹੀਂ ਆ ਰਿਹਾ। ਤੇ ਪੁਲਿਸ ਆਪਣੇ ਵੈਰੀਫਾਈ ਕਰ ਰਹੀ ਹੈ ਜੋ ਵੀ ਆਪਣੇ ਆਪਣੀ ਥਾਰ ਤੇ ਸੀਗਾ, ਆਪਣੀ ਆਪਣੀ ਪਰਸਨਲ ਗੱਡੀ ਥਾਰ ਸੀ ਤੇ ਉਸ ਉਸ ਤੇ ਗਿਆ ਸੀ।
ਕਿਹਦੇ ਤੇ ਸੀਗਾ?
ਇਹਦੇ ਨਾਲ ਹੋਰ ਵੀ ਹੈ?
ਹਾਂਜੀ, ਇੱਕ ਇਹਨਾਂ ਇਹਨਾਂ ਦਾ ਬ੍ਰਦਰ ਇਨ ਲਾ ਗਿਆ ਸੀ, ਸਾਲਾ ਇਹਨਾਂ ਦਾ ਨਾਲ ਹੀ।
ਕੀ ਲੱਗਦਾ ਵੀ ਗੋਲੀ ਮਾਰੀ ਹੈ ਜਿਸ ਤਰ੍ਹਾਂ?
ਨਹੀਂ ਨਹੀਂ, ਇਹ ਇਹ ਆਪਣੇ ਜੀ ਪੂਰਾ ਮਰਡਰ ਦਾ ਪਲਾਨ ਹੈ ਜੀ। ਆਪਣੇ ਜਿਸ ਤਰ੍ਹਾਂ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲੈਨਿੰਗ ਨਾਲ ਮਾਰਿਆ ਗਿਆ ਹੈ। ਇਹ ਆਪਣੇ ਐਨ ਆਰ ਆਈ ਆਪਣੇ ਆਸਟ੍ਰੇਲੀਆ ਤੋਂ, ਆਪਣੀ ਟਰਾਂਸਪੋਰਟ ਆ ਉਹਨਾਂ ਦੀ ਇੱਥੇ, ਔਰ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ। ਇੱਥੇ ਛੁੱਟੀ ਆਏ ਸੀਗੇ ਆਪਣੇ ਘਰ। ਤਕਰੀਬਨ ਕੋਈ ਤਿੰਨ ਤੋਂ ਸਾਢੇ ਤਿੰਨ ਮਹੀਨੇ ਹੋ ਗਏ ਉਹਨਾਂ ਨੂੰ ਘਰ ਆਏ ਦੇ। ਨਹੀਂ ਸੀਗੀ, ਪਰ ਅਹ ਉਹਨੂੰ ਅਸੀਂ ਕੀ ਕਹਿ ਸਕਦੇ ਹਾਂ?
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਇਹੀ ਕਹਿੰਦੇ ਕਿ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਜੋ ਵੀ ਇਹਨਾਂ ਦੇ ਦੋਸ਼ੀ ਆ, ਉਹਨਾਂ ਨੂੰ ਤੇ ਸਖਤ ਸਖਤ ਆਪਣੇ ਸਜ਼ਾ ਮਿਲਣੀ ਚਾਹੀਦੀ।
ਤਾਂ ਸਾਡਾ ਗੁਆਂਢੀ ਹੈ ਜੀ, ਸਾਡੇ ਨਾਲ ਹੀ ਪਿੰਡ ਹੈ ਚੱਕ ਮੀਰ ਦਾ, ਹਰਦੇਵ ਸਿੰਘ। ਇਹ ਆਸਟ੍ਰੇਲੀਆ ਦਾ ਪੀਆਰ ਹੈ। ਇਹਦੀ ਮਿਸਿਜ਼ ਵੀ ਜਿਹੜੀ ਉਹ ਬਾਹਰ ਹੀ ਹੈ ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਵੀ ਹੱਤਿਆ ਕਰ ਦਿੱਤੀ ਹੈ। ਤੇ ਅਸੀਂ ਤੇ ਪ੍ਰਸ਼ਾਸਨ ਅੱਗੇ ਹੀ, ਅਸੀਂ ਪਹਿਲਾਂ ਸੁਣਦੇ ਹਾਂ ਅੰਮ੍ਰਿਤਸਰ ਉੱਧਰ ਵੀ ਇਦਾਂ ਦੀ ਵਾਰਦਾਤ ਹੁੰਦੀ ਹੈ, ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਦਾ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਵੀ ਉਹਦੇ ਗੁਨਾਹਗਾਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਉਹ ਆਪਣੇ ਪਿਤਾ ਜੀ ਉਹਦੀ ਡੈਥ ਹੋ ਗਈ ਦੀ ਹੈ ਤੇ ਆਪਣੇ ਮਾਂ ਤੇ ਇੱਕ ਉਹਦੀ ਭੈਣ ਆ, ਉਹ ਵੀ ਬਾਹਰ ਹੀ ਹੈ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨੇ ਆ ਕਿ ਪਤਾ ਲੱਗਣਾ ਚਾਹੀਦਾ ਵੀ ਇਹਨੂੰ ਕਿਹਨੇ ਮਾਰਿਆ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਵਾਪਰਿਆ?
ਇਹ ਇੱਥੇ ਪਰਮਾਨੰਦ ਹੋਇਆ ਜੀ। ਉਹ ਗੱਡੀ ਉਹਦੀ ਲੱਗੀ ਦੀ ਤੇ ਡਿਵਾਈਡਰ ਦੇ ਨਾਲ ਏਦਾਂ ਲੇਟੇ ਦਾ ਸੀ ਉਹ। ਤੇ ਇਹ ਤੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਇੱਥੋਂ, ਕੋਈ ਸੱਜਣ ਨੇ, ਇੱਥੋਂ ਦੇ ਸਰਪੰਚ ਨੇ, ਵੀ ਇੱਦਾਂ ਦਾ ਤੁਹਾਡੇ ਪਿੰਡ ਦੇ ਲਾਗੇ ਵੀ ਇੱਦਾਂ ਦਾ ਐਡਰੈਸ ਆ ਮੁੰਡੇ ਦਾ। ਤੇ ਅਸੀਂ ਉਹਨੇ ਕਿਹਾ ਵੀ ਇਹ ਸਾਡਾ ਹੀ ਹੈ, ਲੋਕਲ ਹੀ ਹੈ ਮੁੰਡਾ।
ਜੀ, ਇੱਕ ਇੱਕ ਸਾਨੂੰ ਰਿਪੋਰਟ ਹੋਇਆ, ਇੱਕ ਨਰੋਟ ਜੈਮਲ ਨਰੋਟ ਜੈਮਲ ਸਿੰਘ ਦੇ ਏਰੀਆ ਦਾ ਲੜਕਾ ਹੈ ਹਰਦੇਵ ਸਿੰਘ, ਜਿਹੜਾ ਕਿ ਆਸਟ੍ਰੇਲੀਆ ਰਹਿੰਦਾ। ਉਹਦੀ ਸਵੇਰੇ ਇੱਥੋਂ ਡੈੱਡ ਬੋਡੀ ਮਿਲੀ ਆ ਔਰ ਡੈੱਡ ਬੋਡੀ ਦੀ ਬੋਡੀ ਤੇ ਬੁਲਟ ਇੰਜਰੀ ਮਾਰਕ ਹੈਗੇ ਉਹਦੇ। ਸੋ ਇਨਵੈਸਟੀਗੇਟ ਕਰ ਰਹੇ ਆ ਤੇ ਅਹ, ਕੋਸ਼ਿਸ਼ ਕਰਾਂਗੇ ਕੇਸ ਜਲਦੀ ਟ੍ਰੇਸ ਹੋ ਜਾਏਗਾ।
ਸਰ, ਕੀ ਲੱਗਦਾ, ਗੋਲੀ ਗੋਲੀ ਮਾਰੀ ਗਈ ਹੈ?
ਹਾਂਜੀ, ਬੁਲਟ ਇੰਜਰੀ ਹੈ ਜੀ। ਮੈਂ ਦੱਸਿਆ ਕਿ ਉਹਦੇ ਬੁਲਟ ਇੰਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ ਥਾਰ, ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀ। ਸਵੇਰੇ ਸੈਰ ਕਰਨ ਵਾਲੇ ਲੋਕਾਂ ਨੇ ਦੇਖਿਆ ਔਰ ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਆ, ਪੁਲਿਸ ਮੌਕੇ ਤੇ ਪਹੁੰਚੀ ਆ। ਬਾਕੀ ਇਨਵੈਸਟੀਗੇਟ ਕਰ ਰਹੇ ਆ, ਜੋ ਵੀ ਕਾਰਵਾਈ ਹੋਏਗੀ ਫਿਰ ਤੁਹਾਨੂੰ ਧਿਆਨ ਚ ਰੱਖ।
ਸਰ, ਕੋਈ ਫੋਨ ਖੋਲ ਕੀ ਲੱਗਦਾ, ਗੋਲੀ ਗੋਲੀ ਮਾਰੀ ਗਈ ਹੈ?
ਇਨਵੈਸਟੀਗੇਸ਼ਨ ਦਾ ਹਿੱਸਾ ਜੀ। ਹਾਂਜੀ, ਬੁਲਟ ਇੰਜਰੀ ਹੈ ਜੀ। ਮੈਂ ਦੱਸਿਆ ਕਿ ਉਹਦੇ ਬੁਲਟ ਇੰਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ ਥਾਰ, ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀ ਸਵੇਰੇ।